ਇਹਨ ਮਸ਼ਕਾਲ ਸੱਸੀ ਦਾ ਦੋਸਤੋ ਮੈਟਰਡ ਆਪਣਾ ਸੰਜੀਤ ਬਾਵਾ ਇੱਕ ਵਾਰ ਤੇ ਤੁਹਾਡਾ ਸਾਰਾ ਸਵਾਗਤ ਕਰਦੇ ਆ ਦੋਸਤੋ ਅੱਜ ਅਸੀਂ ਪਹੁੰਚੇ ਆ ਤਰਕਸ਼ੀਲ ਸੁਸਾਇਟੀ ਦੇ ਪ੍ਰਧਾਨ ਤਰਲੋਚਾ ਸਿੰਘ ਜੀ ਕੋਲ ਉਹਨਾਂ ਕੋ ਪੁੱਜਣ ਦਾ ਮੇਨ ਕਾਰਨ ਸੀ ਕਿ ਉਹਨਾਂ ਵੱਲੋਂ ਉਹਨਾਂ ਦੀ ਸੁਸਾਇਟੀ ਵੱਲੋਂ ਜਿਹੜੇ ਆ ਸਕੂਲੀ ਬੱਚਿਆਂ ਨੂੰ ਜਿਹੜਾ ਮੋਟੀਵੇਟ ਕੀਤਾ ਜਾ ਰਿਹਾ ਉਹਨਾਂ ਨੂੰ ਸਾਇੰਸ ਦੇ ਪੱਖ ਨਾਲ ਜਿਹੜਾ ਜਿਹੜਾ ਸਭ ਸਾਡੇ ਚੰਨੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਬਹੁਤ ਧੰਨਵਾਦੀ ਸਰ ਅਸੀਂ ਦੇਖ ਰਿਹਾ ਕਿ ਤਰਕਸ਼ੀਲ ਸੁਸਾਇਟੀ ਦਿਨੋ ਦਿਨ ਬਹੁਤ ਸਾਰੇ ਜਿਹੜੇ ਆ ਕੰਮ ਕਰ ਰਹੀ ਹੈ ਔਰ ਅਸੀਂ ਹਾਲ ਹੀ ਵਿੱਚ ਦੇਖਿਆ ਹੈ ਕਿ ਤੁਸੀਂ ਸਕੂਲਾਂ ਵਿੱਚ ਜਾ ਕੇ ਬੱਚਿਆਂ ਨੂੰ ਮੋਟੀਵੇਟ ਕਰ ਰਹੇ ਹੋ ਸਾਇੰਸ ਦੇ ਨਾਲ ਜੋੜ ਰਹੇ ਹੋ ਇਹਦਾ ਮੇਨ ਮੋਟਿਵ ਕੀ ਹੈਗਾ ਸਾਡਾ ਮੇਨ ਮੋਟਿਵ ਹੈਗਾ ਜੀ ਅਸੀਂ ਮਨੁੱਖਤਾ ਦਾ ਭਲਾ ਕਰਨਾ ਚਾਹਦੇ ਆ ਅਸੀਂ ਆਉਣ ਵਾਲੀ ਜਨਰੇਸ਼ਨ ਨੂੰ ਅਨੁਸ਼ਾਸਨ ਵਿੱਚ ਬਾਹਰ ਕੱਢ ਕੇ ਵਿਗਿਆਨ ਨਾਲ ਜੋੜ ਕੇ ਤੇ ਤਾਂ ਕਿ ਸਾਡਾ ਸਮਾਜ ਜਿਹੜਾ ਉਹ ਅੱਗੇ ਵਧ ਸਕੇ ਇਸ ਵਾਸਤੇ ਅਸੀਂ ਲੋਕਾਂ ਨੂੰ ਆਪਣੇ ਸਕੂਲ ਦੇ ਬੱਚਿਆਂ ਨੂੰ ਵਿਗਿਆਨ ਦੀ ਇੱਕ ਕਿਤਾਬ ਦਿੱਤੀ ਹੈ ਉਹਨਾਂ ਪੜ੍ਹਨ ਵਾਸਤੇ ਔਰ ਟਾਰਕ ਦੀਆਂ ਗੱਲਾਂ ਵਿਗਿਆਨ ਦੀਆਂ ਗੱਲਾਂ ਹੈਗੀਆਂ ਉਹਦੇ ਵਿੱਚੋਂ ਫਿਰ ਅਸੀਂ ਟੈਸਟ ਲੈ ਆਣਾ ਕੋ ਬੱਚਿਆਂ ਕੋ ਤੇ ਪੰਜਾਬ ਦੇ ਵਿੱਚ 26000 ਤੋਂ ਕਿੰਨੇ ਬੱਚਿਆਂ ਨੇ ਟੈਸਟ ਦਿੱਤੇ ਆ ਖੜਾ ਕਰਨ ਕੋ ਗੇਤੀ ਘਟ ਗਈ ਲੇਕਿਨ ਸੜੀ ਅਕ 40000 ਰੁਪਏ ਹੋ ਰਹੀ ਸੀ ਡੀਟੀ ਤੇ ਗੁਦਾਸਪੁਰ ਵਿੱਚ ਇਹ 200 ਦੇ ਕਰੀਬ ਬੱਚਿਆਂ ਨੇ ਟੈਸਟ ਦਿੱਤੇ ਆ ਔਰ ਉਹਨਾਂ ਨੇ ਜੋ ਰਿਜ਼ਲਟ ਆਏਗਾ ਫਿਰ ਅਸੀਂ ਉਹਨਾਂ ਨੂੰ ਟਾਪੜ ਬੱਚੇ ਉਹਨਾਂ ਨੂੰ ਇਨਾਮ ਜਿਹੜੇ ਆ ਵਾਲਪਲ ਆਪ ਦੇਾਂਗੇ ਜਾਂ ਕਿਤਾਬਾਂ ਦਾ ਸੈੱਟ ਦੇਵਾਂਗੇ ਤਾਂ ਕਿ ਉਹਨਾਂ ਦੀ ਜਿਹੜੀ ਹੈ ਨਾ ਉਹ ਹੌਸਲਾ ਉੱਝੀ ਹੁੰਦੀ ਰਹੇ ਕਾਰੇ ਜਿਹੜੀ ਆ ਉਹ ਆਲਵਾ ਜਨਰੇਸ਼ਨ ਜਿਹੜੀ ਆ ਉਹ ਵਿਗਿਆਨ ਨਾਲ ਜੁੜ ਸਕੇ ਤੇ ਅંધ ਵਿਸ਼ਵਾਸਾਂ ਤੇ ਇਹਦਾ ਫਜ਼ੂਲ ਦੀਆਂ ਨੰਬਰਾਂ ਤੋਂ ਅંધ ਵਿਸ਼ਵਾਸਾਂ ਤੋਂ ਦੂਰ ਹੋ ਸਕੇ ਸਰ ਜਿਹੜੀ ਤਰਕਸ਼ੀ ਸੋਸਾਇਟੀ ਜਿਹੜੇ ਕੰਪੀਟੀਸ਼ਨ ਕਰਵਾ ਰਹੀ ਆ ਸਾਇੰਸ ਦੇ ਇਹ ਪ੍ਰਾਈਵੇਟ ਸਕੂਲਾਂ ਵਾਸਤੇ ਜਾਂ ਸਰਕਾਰੀ ਸਕੂਲਾਂ ਕਿਹੜੇ ਕਿਹੜੇ ਬੱਚੇ ਜਿਹੜੇ ਅਪਲਾਈ ਕਰ ਸਕਦੇ ਨੇ ਇਹਦੇ ਵਿੱਚ ਇਹਦੇ ਵਿੱਚ ਜੀ ਅਸੀਂ ਦੋ ਸੈਟ ਬਣਾਏ ਨੇ ਇੱਕ ਹੈ ਜੀ 6ਵੀਂ ਤੋਂ ਲੈ ਕੇ 8ਵੀਂ ਤੱਕ ਉਠੀ ਦੂਸਰਾ ਹੈ ਜੀ 9ਵੀਂ ਤੋਂ ਲੈ ਕੇ 12ਵੀਂ ਤੱਕ ਔਰ ਪ੍ਰਾਈਵੇਟ ਪਬਲਿਕ ਸਕੂਲ ਦੇ ਬੱਚੇ ਪਾਇਆ ਆ ਸਕਦੇ ਆ ਤੇ ਸਰਕਾਰੀ ਸਕੂਲ ਵੀ ਇਹਦੇ ਵਿੱਚ ਕੋਈ ਬੰਦੇ ਨਹੀਂ ਆ ਸਾਰੇ ਪ੍ਰਾਈਵੇਟ ਸਕੂਲਾਂ ਨੇ ਪੇਪਰ ਦਿੱਤੇ ਆ ਬੱਚਿਆਂ ਨੇ ਤੇ ਸਰਕਾਰੀ ਸਕੂਲਾਂ ਨੇ ਦਿੱਤੇ ਆ ਕਿਸ ਤਰ੍ਹਾਂ ਸੰਪਰਕ ਕਰ ਸਕਦੇ ਨੇ ਤੁਹਾਡੇ ਨਾਲ ਤੁਸੀਂ ਇਹ ਨਹੀਂ ਜਿਹੜੇ ਬੱਚੇ ਹੈਗੇ ਜਿਹੇ ਕੰਪੀਟੀਸ਼ਨ ਲਈ ਕਿ ਤੁਸੀਂ ਆਪ ਜਾਣਦੇ ਅਸੀਂ ਆਪ ਸਕੂਲਾਂ ਵਿੱਚ ਜਾਂਦੇ ਹਾਂ ਠੀਕ ਹੈ ਅਸੀਂ ਸਕੂਲਾਂ 'ਵਾਂ ਜਾ ਕੇ ਅਸੈਂਬਲੀ ਟਾਈਮ ਟੇਬਲੋਂ ਕੋਈ ਟਾਈਮ ਲੈਂਦੇ ਆ ਪ੍ਰਿੰਸੀਪਲ ਸਾਹਿਬ ਦੀ ਮਨਜ਼ੂਰੀ ਦੇ ਨਾਲ ਫਿਰ ਅਸੀਂ ਗੱਲਬਾਤ ਕਰਦੇ ਆ ਫਿਰ ਜਦੋਂ ਸਾਨੂੰ ਅਪਰੀਸ਼ੀਏਟ ਸਾਰੀ ਗੱਲ ਕਰਦੇ ਆ ਕੀ ਹੁੰਦਾ ਕੰਕਰ ਕੀ ਕਰ ਸੀ ਬੱਚਿਆਂ ਦਾ ਪੇਪਰ ਦਾ ਅ ਸਰ ਤੁਹਾਡੀ ਸੋਸਾਇਟੀ ਵੱਲੋਂ ਕਿਸ ਤਰ੍ਹਾਂ ਅਫੀਸ਼ੀਅਟ ਕੀਤਾ ਜਾਂਦਾ ਬੱਚਿਆਂ ਨੂੰ ਕਿਸ ਤਰ੍ਹਾਂ ਜਾਂ ਉਹਨਾਂ ਨੂੰ ਕੁਝ ਬੁੱਕਸ ਵਗੈਰਾ ਦਿੱਤੇ ਜਾਂਦੇ ਜਾਂ ਉਹਨਾਂ ਨੂੰ ਹੋਰ ਪੈਸੇ ਵਗੈਰਾ ਦਿੱਤੇ ਜਾਂਦੇ ਜਾਂ ਹੋਰ ਕਿਸ ਤਰ੍ਹਾਂ ਅਸੀਂ ਉਹਨਾਂ ਨੂੰ ਇਸ ਤਰ੍ਹਾਂ ਹੁੰਦਾ ਜੀ ਅਸੀਂ ਬੱਚਿਆਂ ਨੂੰ ਇਹ ਕਿਤਾਬ ਦਿੰਨੇ ਆ ਜੀ 40 ਰੁਪਏ ਦੀ ਕਿਤਾਬ ਹੁੰਦੀ ਹੈ ਉਹਦੇ ਵਿੱਚ ਹੀ ਕਿਤਾਬ ਦੀ ਕੀਮਤ ਵੀ ਆ ਤੇ ਪੇਪਰਾਂ ਦਾ ਖਰਚਾ ਸਭ ਕੁਝ ਉਹਦੇ ਵਿੱਚ ਹੀ ਹੁੰਦਾ ਹੋਰ ਕਈ ਬੱਚੇ ਨਹੀਂ ਦੇ ਸਕਦੇ ਅਸੀਂ ਉਹਨਾਂ ਕੋਲ ਨਹੀਂ ਦਿੰਦੇ ਫਿਰ ਆਪਣੇ ਕੋਈ ਵੀ ਦੇ ਦਨੇ ਅਸੀਂ ਜਾਂ ਵੱਧ ਨਹੀਂ ਬੋਲਦੇ ਵੀ ਦੇ ਦਨੇ ਅਸੀਂ ਉਹਨਾਂ ਨੂੰ ਫਿਰ ਬੱਚੇ ਉੱਪਰ ਆਉਂਦੇ ਆ ਟਾਪਰ ਆਉਂਦੇ ਆ ਉਹਨਾਂ ਨੂੰ ਫਿਰ ਅਸੀਂ ਇਨਾਮ ਦਿੰਦੇ ਆ ਸਪੈਸ਼ਲ ਇੱਕ 10000 ਦਾ ਇਨਾਮ ਸਭ ਤੋਂ ਉੱਪਰ ਕੋਮੋਲੀ ਇਨਾਮ ਨੇ ਛੋਟੇ ਇਨਾਮ ਨੇ ਕਿਤਾਬਾਂ ਦੇ ਸੱਟ ਦੇ ਇਨਾਮ ਨੇ ਇਹ ਕਾਈ ਵੱਲੋਂ ਅਸੀਂ ਜਨ ਬਾਲਕਲਾਬ ਦੇ ਰਹੇ ਗੁਦਾਰਸੌਰ ਦੇ ਬਾਲਕਲਾਬ ਦੇ ਰਹੇ ਆ ਤੇ ਇਸ ਦਾ ਕਿ ਉਹ ਬੱਚੇ ਤਾਂ ਕਿ ਬੱਚਿਆਂ ਦਾ ਹੌਸਲਾ ਵਧੀ ਹੋਰ ਪਿਛਲੇ ਸਾਲ ਨਾਲੋਂ ਇੰਪਰੂਵਮੈਂਟ ਹੋਈ ਹੈ ਸਰ ਪਿਛਲੀ ਵਾਰੀ ਪਿਛਲੇ ਸਾਲ ਦੇ ਕੋਈ 20000 ਬੱਚਿਆਂ ਨੇ ਦਾਖਲਾ ਭਰਿਆ ਸੀਗਾ ਤੇ 30000 ਵਜੇ ਤੇ ਵਰਤੇ ਸੀਗੇ ਇਸ ਵਾਰ 45000 ਡਿਗਰੀ ਬੱਚਿਆਂ ਨੇ ਲੇ ਕੇ 26000 ਇਸ ਕਰੀ ਹੋ ਗਿਆ ਤੇ ਉਹਨਾਂ ਦੇ ਨਾਲ ਚੜ ਹਾਰਾਂ ਦਾ ਬੜਾ ਪ੍ਰੋਬਲਮ ਹੋ ਗਈ ਇਹ ਬੱਚੇ ਕਹਿੰਦੇ ਬਰਾਬਰ ਪਹੁੰਚ ਨਹੀਂ ਸਕਿਆ ਸਕੂਲਾਂ ਦੇ ਵਿੱਚ ਲੇਕਿਨ ਇਸ ਵਾਰ ਸਾਡੀ ਗਿਣਤੀ 40000 ਡਿਗਰੀ ਹੋਣੀ ਸੀ ਤੇ ਕੋਈ 26000 ਸਮਥਿੰਗ ਹੋ ਰਹੀ ਹੈ ਇਸ ਵਾਰ ਆਰਵਲ ਜੀ ਜਨਾ ਤੁਹਾਡੀ ਸੋਸਾਇਟੀ ਵੱਲੋਂ ਹੋਰ ਕਿਹੜੇ ਕਿਹੜੇ ਕੰਮ ਕੀਤੇ ਜਾ ਰਹੇ ਨੇ ਸਾਡੀ ਸੁਸਾਇਟੀ ਬਰੋ ਦੇਖੋ ਅਸੀਂ ਇੱਥੇ ਹਰ ਉਹ ਕੰਮ ਕਰਾਤ ਕਰਦੇ ਆਂ ਜਿਹੜਾ ਬੁਰਖਸਾ ਦੇ ਭਲੇ ਵਾਸਤੇ ਹੋਵੇ ਠੀਕ ਠੀਕ ਹੈ ਹੋਰ ਅਸੀਂ ਸਭ ਤੋਂ ਜ਼ਿਆਦਾ ਕਹਿੰਦੇ ਆ ਪਾਣੀ ਗਰੂ ਪਾਣੀ ਪਿਤਾ ਮਾਤਾ ਧਰਤ ਮਾਤਰ ਤਾਂ ਕਿ ਪਾਣੀ ਹਵਾ ਤੇ ਧਰਤੀ ਜਿਹੜੀ ਹੈ ਨਾ ਇਹਨੂੰ ਸ਼ੁੱਧ ਰੱਖਿਆ ਜਾਵੇ ਠੀਕ ਇਹਦੇ ਵਾਸਤੇ ਅਸੀਂ ਬੂਟੇ ਲਗਾਉਣ ਬਸ ਲਗਾਉਣ ਪ੍ਰਯਤ ਕਰਦੇ ਆਂ ਖੁਦ ਅਸੀਂ ਆ ਬੂਟੇ ਲਗਾਉਂਦੇ ਆਂ ਤੁਸੀਂ ਦੇਖਿਆ ਤੁਹਾਡੇ ਘਰ ਬਾਹਰ ਦੇਖਦੇ ਸਾਡੇ ਬੂਟੇ ਅਸੀਂ ਆਪ ਲਗਾਏ ਆ ਠੀਕ ਹੈ ਤਾਂ ਕਿ ਹਵਾ ਸ਼ੁੱਧ ਰਹੇ ਉਸ ਤੋਂ ਬਾਅਦ ਜਦ ਆਇਆ ਹਗਾ ਵੀ ਹਵਾਸੀ ਕੰਦੀ ਦੀ ਲੱਗਦੀ ਉਜੀ ਠੀਕ ਹੈ ਅਸੀਂ ਇਹ ਤਰਕਸ਼ੀਲ ਸੁਸਾਇਟੀ ਦੇ ਲੋਕ ਬਹੁਤ ਸਾਰੇ ਮੈਂਬਰ ਜਿਹੜੇ ਵੰਪਰਨ ਪੱਤਰ ਉਸਨਾਂ ਦਿੱਤੇ ਆ ਕੁਝ ਹੋਰ ਦੇ ਰਹੇ ਨੇ ਕਿ ਅਸੀਂ ਮਰਨ ਤੋਂ ਬਾਅਦ ਆਪਣੀ ਬੋਡੀ ਜਿਹੜੀ ਹੈ ਉਹ ਦਾਨ ਕਰਨੀ ਚਾਹੀਦੀ ਹੈ ਹਾਂ ਹਾਂ ਮੈਡੀਕਲ ਕਾਲਜ ਜਿਹੜਾ ਉਹਨਾਂ ਦਾਨ ਕਰ ਦੇਣੀ ਆ ਤੇ ਤਾਂ ਕਿ ਮਰਨ ਤੋਂ ਬਾਅਦ ਫਿਰ ਪੰਜ ਸੱਤ ਮਨ ਲੱਕੜ ਜਿਹੜੀ ਜਾਂਦਾ ਉਹ ਸੁੱਟ ਕੇ ਦੇ ਹਵਾਇਤ ਦੀ ਪੋਲੂਸ਼ਨ ਨਾ ਕੀਤਾ ਜਾਵੇ ਤੇ ਜਿਹੜੇ ਸਾਡੇ ਕੰਮ ਦੇ ਸੀਰ ਦੇ ਆਂਗੇ ਨੇ ਉਹਦੇ ਛੇ ਕੰਮ ਆ ਜਾਵੇ ਤੇ ਜਦੋਂ ਬੜੀ ਦਾ ਸਰੀਰ ਸਰੀਰ ਦਾ ਹੈਗਾ ਉਹ ਮੈਡੀਕਲ ਕਾਲਜ ਜਿਹੜੇ ਬੱਚੇ ਵਿਦਿਆਰਥੀ ਕਰਦੇ ਨੇ ਉਹਨਾਂ ਦੇ ਪ੍ਰਯੋਗ ਕਰਨ ਦੇ ਉਹਦਾ ਕੰਮ ਆ ਸਕਦਾ ਮਨੁੱਖਤਾ ਦਾ ਬਹੁਤ ਵੱਡਾ ਖਿਆਲ ਆ ਤੁਹਾਡਾ ਬਹੁਤ ਵੱਡੀ ਸੋਚ ਹੈਗੀ ਆ ਅਗਰ ਕੋਈ ਲੋਕੀ ਇਨਸਾਨ ਜਿਹੜੇ ਹੈ ਤਾਂ ਕਈ ਲੋਕ ਤੁਹਾਡੇ ਨਾਲ ਜੁੜਨਾ ਚਾਹੁੰਦੇ ਕਿਸ ਤਰ੍ਹਾਂ ਸੰਪਰਕ ਕਰ ਸਕਦੇ ਨੇ ਸਾਡੀ ਗੁਰਦਆਸਪੁਰਕ ਵਿੱਚ ਤੇ ਹਰ ਮਹੀਨੇ ਦੇ ਤੀਸਰੇ ਐਤਵਾਰ ਸਾਡੀ ਮੀਟਿੰਗ ਹੁੰਦੀ ਹੈ ਖੁੱਲੀ ਮੀਟਿੰਗ ਹੁੰਦੀ ਹੈ ਜੀ ਅੰਮੇਦਕਰ ਭਵਨ ਹੈ ਇੱਥੇ ਹੈਗਾ ਉੱਥੇ ਹੁੰਦੀ ਹੈ ਕੋਈ ਵੀ ਆ ਕੇ ਸਾਡਾ ਉੱਥੇ ਵਿਚਾਰ ਦੋ ਚਾਰ ਮੀਟਿੰਗਾਂ ਟੈਨ ਕਰੇ ਫਿਰ ਅਸੀਂ ਉਹਨੂੰ ਕੋ ਬੈਂਬਰ ਬਣਾ ਦੇ ਲੇ ਅਸੀਂ ਤੇ ਉਹਦਾ ਖੁੱਲਾ ਸੱਦਾਵਾ ਕੋਈ ਵੀ ਆ ਕੇ ਆਪਣੇ ਸਵਾਲ ਪੁੱਛ ਸਕਦਾ ਜੋ ਜਾਣਕਾਰੀ ਦੇ ਸਕਦਾ ਜਾਂ ਸਾ ਅਸੀਂ ਹੋਰ ਕੋਈ ਜਾਣਕਾਰੀ ਲੈ ਸਕਦੇ ਆ ਸਰ ਪਾਪ ਪੁੰਨ ਬਾਰੇ ਕਿਹੜੇ ਕੀ ਵਿਚਾਰਨੇ ਆ ਆਪ ਤੇ ਪੁੰਨ ਜਿਹੜੇ ਹਨ ਇਹ ਕਹਿੰਦੇ ਕਹਾਵਤ ਬਣ ਕੇ ਰਹਿ ਗਈ ਜੀ ਇਹਦੀ ਸਿਰਫ ਸਾਨੂੰ ਮਨੁੱਖਤਾ ਦੇ ਭਲੇ ਵਾਸਤੇ ਗੱਲ ਕਰਨੀ ਚਾਹੀਦੀ ਹੈ ਪੁੰਨੇ ਤੇ ਜਿਹਦੇ ਪਾਪ ਪੁੰਨ ਤੋਂ ਜਿਹਦੀ ਗੱਲ ਅਸੀਂ ਅੱਗੇ ਜਾ ਜੇਗਾ ਮਨੁੱਖ ਤੇ ਇੱਕ ਥੋੜਾ ਸਵਾਲ ਵੀ ਆ ਜਾਦਾ ਗਿਆਨ ਕਰ ਦਿੱਤਾ ਕਿਉਂਕਿ ਪਾਪ ਕਹਿੰਦੇ ਆ ਜੀਵਤ ਆ ਠੀਕ ਹੈ ਠੀਕ ਹੈ ਜੀ ਤੇ ਜੀਵ ਤੇ ਅਗਰੀਆ ਜੀਵ ਤੇ ਅੰਦਰ ਦਾ ਬੰਦਾ ਜੀ ਕਿ ਸਕਦਾ ਠੀਕ ਹੈ ਇੱਕ ਮੋਲੀ ਤੁਸੀਂ ਆ ਦਹੀਂ ਖਾਦੇ ਹੋ ਦਹੀਂ ਦੇ ਵਿੱਚ ਵੀ ਕੁਝ ਦਿਨ ਲਾ ਕੇ ਦੇਖੋਗੇ ਦਾ ਤੁਸੀਂ ਕੋਰੋਣਾ ਇਹ ਵਿੱਚ ਕੀ ਰੇ ਆ ਉਹਦੇ ਠੀਕ ਹੈ ਨਾ ਤੇ ਜੇ ਤੁਸੀਂ ਪਾਣੀ ਕਿਹਦਾ ਪੀਂਦੇ ਆ ਅਸੀਂ ਪਾਣੀ ਵਿੱਚ ਲਾ ਕੇ ਦੇਖੋ ਤੁਸੀਂ ਉਹਦੇ ਵਿੱਚ ਕੀ ਰੇ ਆ ਹੋਰ ਪਾਣੀ ਤੁਸੀਂ ਬਿਲਕੁਲ ਪਿਊਰੀਫਾਈ ਕਰ ਲਓ ਬਿਲਕੁਲ ਪਿਓਰ ਕਰ ਲਓ ਤਾਂ ਤੁਸੀਂ ਹਫਤੇ ਬਾਅਦ ਤੁਹਾਡੇ ਗੋਡੇ ਗੇਟੇ ਜਿਹੇ ਕੰਮ ਨਹੀਂ ਕਰਨਗੇ ਤੇ ਇਹ ਜਿਹੜਾ ਪਾਪ ਪੁੰਨ ਉਹ ਹੀ ਆ ਪੁੰਨ ਹੀ ਆ ਤੇ ਕਿਸੇ ਤੁਸੀਂ ਗਰੀਬ ਦੀ ਮਦਦ ਕਰੋ ਕਿਸੇ ਲੋੜਵੰਦ ਦੀ ਮਦਦ ਕਰੋ ਤੇ ਕਿਸੇ ਬੱਚੇ ਕੋਲ ਪਾਪ ਜੇ ਕਦਮਾਂ ਲਿਆ ਕੇ ਦੀਦੀ ਉਹਨੂੰ ਤੇ ਪਾਪੇ ਹੈਗਾ ਤੇ ਕਿਸੇ ਦਾ ਹੱਕ ਨੰਬਰ ਝੂਠ ਨਾ ਬੋਲੋ ਕਿਸੇ ਨੂੰ ਬਰਾਣਾ ਕਰੋ ਪਾਪ ਉਹਨ ਐ ਦੋ ਹੀ ਨੇ ਕੋਈ ਇਸ ਤੋਂ ਇਲਾਵਾ ਕੋਈ ਪਾਪ ਨਹੀਂ ਹੈ ਜੇ ਤੁਸੀਂ ਕਹੋ ਕਿ ਬੋਧ ਪੰਜ ਮਲਕੀ ਕਰਨ ਦਾ ਜਾਂ ਕਿਸੇ ਬਾਪੇ ਦੇ ਪੈਰ ਘੋਟਣ ਦਾ ਜਾਂ ਡੇੜਾ ਜਾ ਕੇ ਮੱਥੇ ਟੇਕਣ ਦਾ ਕੋਈ ਨਾ ਝੂਠ ਹੈ ਇਸ ਵਿੱਚ ਅਸੀਂ ਤੁਹਾਨੂੰ ਲੋਕਾਂ ਨੂੰ ਕਹਿੰਦੇ ਸੁਚੇਤ ਰਹੋ ਬਹੁਤ ਸਾਰੇ ਲੋਕ ਜਿਹੜੇ ਆ ਸਰ ਅੰਧ ਵਿਸ਼ਵਾਸਾਂ ਵਿੱਚ ਫਸੇ ਹੋਏ ਨੇ ਤੇ ਉਹ ਕਿਸ ਤਰ੍ਹਾਂ ਬਾਹਰ ਨਿਕਲ ਸਕਦੇ ਨੇ ਇਹ ਸਾਡੀ ਕੋਸ਼ਿਸ਼ ਹੈ ਕੋਸ਼ਿਸ਼ ਕਰ ਰਹੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿਸ ਵਕਤ ਇਹ ਸਨ 1984 ਦੇ ਵਿੱਚ ਗਿੱਦੀ ਦੇ ਬੰਦੇ ਸੀਗੇ ਗੁਰਦਾਸ ਹੋਵੇ ਤੇ ਮੇਰੇ ਮੇਰੇ ਤੋਂ ਤਿੰਨ ਚਾਰ ਜਣੇ ਹੋਰ ਸੀਗੇ 10 ਬੰਦਿਆਂ ਦੀ ਬੜੀ ਵੱਸ ਨਾਲ ਇਕੱਠੇ ਕਰਕੇ ਇੱਕਾਈ ਬਣਾਈ ਸੀ ਸਨ 88 ਦੇ ਵਿੱਚ ਤੇ ਹੁਣ ਤੁਸੀਂ ਦੇਖਦੇ ਪਏ ਹੋ ਕਾਫੀ ਸਾਡੀ ਪ੍ਰਚਾਰ ਹੋ ਗਿਆ ਔਰ ਇਹ ਪ੍ਰਚਾਰ ਅਗਾਜ਼ ਨਾਲ ਜਾਰੀ ਹੈ ਹੋਸ਼ ਫੀਲ ਤੋਂ ਬਹੁਤ ਜ਼ਿਆਦਾ ਫੜ ਲਈ ਹੈ ਅਗੇ ਲੋ ਤੇ ਹੁਣ ਸਤਾਫਾ ਨੂੰ ਯਕੀਨ ਹੈ ਕਿ ਹੌਲੀ ਹੌਲੀ ਜਿਹੜਾ ਨਾ ਲੋਕਾਂ ਨੂੰ ਸਮਝ ਆਏਗੀ ਔਰ ਇਹਦਾ ਤਾਂ ਸਾਡਾ ਸੋਸ਼ਲ ਮੀਡੀਆ ਜਿਹੜਾ ਇਹ ਸਾਰੀ ਬਹੁਤ ਮਦਦ ਕਰਦਾ ਹਰ ਗੱਲ ਵਿੱਚ ਤੁਹਾਡੇ ਵੀ ਧੰਨਵਾਦੀ ਹੈ ਤੁਸੀਂ ਸਾਡੀ ਹਰ ਗੱਲ ਲੋਕਾਂ ਤੱਕ ਇਹ ਫੈਮ ਬਲ ਪਰਦਾ ਅਗੇ ਲਾ ਕੇ ਬਦਲਿਆ। ਅ ਸਰ ਬਹੁਤ سارے ਲੋਕ ਤੁਹਾਨੂੰ ਦੇਖ ਰਹੇ ਨੇ ਕੀ ਸਨੇਹਾ ਦੇਣਾ ਚਾਹੋਗੇ? ਅਸੀਂ ਤੇ ਇਹੀ ਦੇ ਸੁਣਿਆ ਹੋਇਆ ਜਵਾਗिरी ਕਿ ਹਾ ਜਿਸ ਵੀ ਚੀਜ਼ ਨੂੰ ਮੰਨਣਾ ਉਹਨੂੰ ਪਹਿਲਾਂ ਪਰਖ ਕਰ ਲੋ ਜੀ। ਉਹਦੀ ਮੈਂ ਨਹੀਂ ਕਹਦਾ ਵੀ ਆਸਿਬ ਨਾ ਮੰਨੋ ਬਲਕਿ ਉਹਦੀ ਪਰਖ ਕਰੋ। ਜੇਕਰ ਉਹ ਸਹੀ ਆ ਉਹਨੂੰ ਮੰਨੋ ਜਿਹੜੀ ਗੱਲ ਤੱਥਾਂ ਦੇ ਆਧਾਰ 'ਤੇ ਸਹੀ ਆਉਂਦੀ ਆ ਨਾ ਉੱਤੇ ਜੀਤੀ ਕਰੋ ਸੁਣੀ ਸੁਣਾਈ ਗਲਤੀ ਦੀ ਕੀ ਕੋਈ ਨਾ ਕਰੋ। ਹਾਂ ਇੱਕ ਗੱਲ ਮੈਂ ਤੁਹਾਨੂੰ ਦੱਸਦਾ ਹਾਂ ਜਿਹੜਾ ਜਿਹੜਾ ਲੋਕੀ ਆਮ ਲੋਕਾਂ ਦੇ ਹੈਗਾ ਪੀ ਇਹ ਚੰਗੇ ਕੰਮ ਕਰੋਗੇ ਅਗਲੇ ਜਨਮ ਜਦੋਂ ਸੁਖ ਮਿਲੇਗਾ ਜੀ ਬੇਖੋ ਦੇਖੋ ਠੀਕ ਆ ਗਿਆ ਜੰਮ ਹਾਂ ਹਾਂ ਨਾ ਅਗਲਾ ਜਨਮ ਨਾ ਪਿਛਲਾ ਜਨਮ ਦੇਖਿਆ ਰਿਹਾ ਕਿਸੇ ਨੇ ਵੀ ਨਹੀਂ ਆ ਪਿਛਲੇ ਨਹੀਂ ਦੇਖਿਆ ਮਰਿਆ ਕੋਈ ਵਾਪਸ ਨਹੀਂ ਆਇਆ ਤੇ ਜਿੰਦਾ ਕੋਈ ਆ ਨਹੀਂ ਜੀ ਬਿਲਕੁਲ ਉਹ ਤੁਸੀਂ ਮੈਨੂੰ ਪੁੱਛੋਗੇ ਕਿ ਮੈਂ ਕਹਾਂਗਾ ਮੇਰਾ ਪਿਛਲਾ ਜਨਮ ਮੈਂ ਪਿਛਲਾ ਜਨਮ ਹੀ ਦੇਖਿਆ ਕਿ ਮੇਰਾ ਗਾ ਜਨਮ ਹੀ ਹੈਗਾ ਜੀ ਮੈਂ ਤੁਹਾਨੂੰ ਦੱਸ ਦਿਆਂਗਾ ਠੀਕ ਹੈ ਮੈਂ ਦੋ ਜਨਮ ਦੇਖੇ ਆ ਹਾਂ ਹਾਂ ਦੇਖਿਆ ਪਿਛਲਾ ਜਨਮ ਮੇਰਾ ਬਾਪੂ ਸਰਦਾਰ ਚਰਨ ਸਿੰਘ ਸੀ ਹੁਣ ਮੈਂ ਆ ਮੇਰਾ ਅਗਲਾ ਜਨਮ ਮੇਰਾ ਰਕਾ ਲਖਵੀਰ ਸਿੰਘ ਰੱਖਿਆ ਜਾਂਦਾ ਕੁਮਰਟੀਚਰ ਹਾਂ ਅਗਰ ਅਸੀਂ ਕਰੀਏ ਹੋਰ ਕੁਛ ਨਹੀਂ ਹੈ ਹੋਰ ਕੁਛ ਹੀ ਨਹੀਂ ਹੈ ਜੇ ਤੁਸੀਂ ਤੁਸੀਂ ਕੋਈ ਗਲਤ ਕੰਮ ਕਰਦੇ ਹੋ ਤੇ ਤੁਹਾਡੀ ਆਤਮਾ ਜਿਹੜੀ ਉਹ ਪਟਕੇਗੀ ਤੁਹਾਡਾ ਮਨ ਜਿਹੜਾ ਉਹ ਪਟਕੇਗਾ ਆਤਮਾ ਤਾਂ ਤੁਸੀਂ ਮੰਦੇ ਨਹੀਂ ਮਨ ਤੁਹਾਡਾ ਪਟਕੇਗਾ ਉਹ ਤੁਹਾਡੀ ਸਜ਼ਾ ਹੈ ਜੇ ਤੁਸੀਂ ਉਹ ਗਲਤ ਕੰਮ ਕਰੋਗੇ ਜਿਵੇਂ ਪੈਸਾ ਕਰ ਲਿਆ ਕਿ ਹੋਗੇ ਤੁਹਾਡੇ ਬੱਚੇ ਦੀ ਆਤਮਾ ਵਿਗੜਨ ਗਈਆਂ ਉਹ ਕਿਤੇ ਗਲਤ ਕੰਮ ਕਰੇਗਾ ਕੁਝ ਕਿ ਧੋਖਾ ਹੈਗਾ ਨਸ਼ੇ 'ਚ ਫਸੇਗਾ ਕੋਈ ਹੋਰ ਕੰਮ ਕਰੇਗਾ ਇਹੀ ਪਾਪ ਉਹ ਨਾਲ ਹੋਰ ਕੁਛ ਨਹੀਂ ਹੈ ਤਾਂ ਬੋਏ ਇੱਥੇ ਯਾਗੇ ਕੁਝ ਨਹੀਂ ਹੈ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਇਹ ਸਾਡੇ ਨਾਲ ਤਰਕਸ਼ੀਲ ਸੁਸਾਇਟੀ ਦੇ ਪ੍ਰਧਾਨ ਤਰਲੋਚਾ ਸਿੰਘ ਜੀ ਮੈਂ ਤੁਹਾਡਾ ਆਪਣਾ ਸੰਜੀ